ਇਹ ਕਹਾਣੀ ਚਾਰ ਪੱਕੇ ਦੋਸਤਾਂ ਦੀ ਹੈ। ਚਾਰ ਦੋਸਤ ਸਨ ਜੋ ਕਿ ਪਹਿਲੀ ਕਲਾਸ ਤੋਂ ਲੈ ਕੇ 12ਵੀਂ ਕਲਾਸ ਤੱਕ ਇਕੱਠੇ ਰਹੇ ਅਤੇ ਉਹਨਾਂ ਦੀ ਦੋਸਤੀ ਦਿਨੋਂ-ਦਿਨ ਗੂੜ੍ਹੀ ਹੁੰਦੀ ਗਈ। ਫਿਰ 12ਵੀਂ ਕਲਾਸ ਪਾਸ ਕਰਨ ਤੋਂ ਬਾਅਦ ਉਹਨਾਂ ਚਾਰਾਂ ਨੇ ਆਪਣੀ ਦਿਲਚਸਪੀ ਅਨੁਸਾਰ ਵੱਖ-ਵੱਖ ਕੋਰਸਾਂ ਵਿੱਚ ਦਾਖ਼ਲਾ ਲੈ ਲਿਆ, ਪਰ ਉਹਨਾਂ ਦਾ ਮਿਲਣ ਦਾ ਸਿਲਸਿਲਾ ਹਰ ਹਫ਼ਤੇ ਉਸੇ ਤਰ੍ਹਾਂ ਹੀ ਚੱਲਦਾ ਰਿਹਾ। ਜਦੋਂ ਕਦੇ ਉਹਨਾਂ ਨੂੰ ਕੋਈ ਛੁੱਟੀ ਆਉਂਦੀ ਤਾਂ ਉਹ ਦੁਪਹਿਰ ਦਾ ਖਾਣਾ ਇੱਕ ਦੂਜੇ ਦੇ ਘਰ ਖਾਂਦੇ। ਇਸ ਤਰ੍ਹਾਂ ਹੌਲੀ-ਹੌਲੀ ਸਮਾਂ ਬੀਤਦਾ ਗਿਆ। ਚਾਰਾਂ ਦੋਸਤਾਂ ਨੇ ਵੱਖੋ-ਵੱਖਰੇ ਖੇਤਰਾਂ ਵਿੱਚ ਡਿਗਰੀਆਂ ਹਾਸਲ ਕਰ ਲਈਆਂ। ਉਹ ਜਦੋਂ ਕਦੇ ਵੀ ਇੱਕ ਦੂਜੇ ਨੂੰ ਮਿਲਦੇ ਤਾਂ ਆਪਸ ਵਿੱਚ ਬੈਠ ਕੇ ਬਹੁਤ ਸਾਰੀਆਂ ਗੱਲਾਂ-ਬਾਤਾਂ ਕਰਦੇ ਅਤੇ ਇੱਕ ਦੂਜੇ ਨੂੰ ਇਮਾਨਦਾਰੀ ਉੱਪਰ ਚੱਲਣ ਲਈ ਕਹਿੰਦੇ। ਫਿਰ ਹੌਲੀ-ਹੌਲੀ ਤਿੰਨ ਦੋਸਤਾਂ ਨੂੰ ਤਾਂ ਨੌਕਰੀ ਮਿਲ ਗਈ, ਪਰ ਚੌਥੇ ਦੋਸਤ ਨੂੰ ਅਜੇ ਕੋਈ ਵੀ ਨੌਕਰੀ ਨਾ ਮਿਲ ਸਕੀ। ਚੌਥੇ ਦੋਸਤ ਨੂੰ ਨੌਕਰੀ ਨਾ ਮਿਲਣ ਤੋਂ ਇਹ ਗੱਲ ਸਾਫ਼ ਸੀ ਕਿ ਉਸ ਦਾ ਹਾਲੇ ਤੱਕ ਕਿਸੇ ਵੀ ਵੱਡੇ ਅਫ਼ਸਰ ਨਾਲ ਸੰਪਰਕ ਨਹੀਂ ਹੋਇਆ ਅਤੇ ਨਾ ਹੀ ਉਸਨੇ ਕਿਸੇ ਵੱਡੇ ਲੀਡਰ ਕੋਲ ਨੌਕਰੀ ਲਈ ਕੋਈ ਸਿਫ਼ਾਰਸ਼ ਪਾਈ ਹੈ। ਪਰ ਚਾਰਾਂ ਦੋਸਤਾਂ ਦਾ ਹਫ਼ਤੇ ਬਾਅਦ ਮਿਲਣ ਦਾ ਸਿਲਸਿਲਾ ਉਸੇ ਤਰ੍ਹਾਂ ਹੀ ਚੱਲ ਰਿਹਾ ਸੀ। ਜਦੋਂ ਵੀ ਚਾਰੇ ਦੋਸਤ ਹਫ਼ਤੇ ਬਾਅਦ ਆਪਸ ਵਿੱਚ ਮਿਲਦੇ ਤਾਂ ਤਿੰਨੇ ਦੋਸਤ ਰਲ ਕੇ ਚੌਥੇ ਦੋਸਤ ਨੂੰ ਕਹਿੰਦੇ ਕਿ ਤੂੰ ਫਲਾਣੇ ਅਫ਼ਸਰ ਨੂੰ ਮਿਲ ਲੈਣਾ ਜਾਂ ਮੇਰੀ ਮੋਬਾਈਲ 'ਤੇ ਉਸ ਨਾਲ ਗੱਲ ਕਰਵਾ ਦੇਣਾ, ਉਹ ਤੇਰਾ ਕੰਮ ਜ਼ਰੂਰ ਕਰ ਦੇਵੇਗਾ। ਇਸ ਤਰ੍ਹਾਂ ਉਹਨਾਂ ਤਿੰਨਾਂ ਦੋਸਤਾਂ ਨੇ ਚੌਥੇ ਦੋਸਤ ਦੀ ਜਿਵੇਂ ਵੀ ਹੋ ਸਕਦਾ ਪੂਰੀ ਮਦਦ ਕਰਨ ਦੀ ਕੋਸ਼ਿਸ਼ ਕੀਤੀ। ਤਿੰਨਾਂ ਦੋਸਤਾਂ ਨੇ ਉਸਨੂੰ ਬੜਾ ਹੀ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਚੌਥਾ ਦੋਸਤ ਰਹਿਮ ਜਾਂ ਸਿਫ਼ਾਰਸ਼ 'ਤੇ ਨੌਕਰੀ ਲੈਣ ਨੂੰ ਆਪਣੀ ਕੀਤੀ ਹੋਈ ਪੜ੍ਹਾਈ ਦੀ ਤੋਹੀਨ ਸਮਝਦਾ ਸੀ। ਚਾਰਾਂ ਦੋਸਤਾਂ ਨੇ ਇਕੱਠਿਆਂ ਨੇ ਪੜ੍ਹਾਈ ਕੀਤੀ ਅਤੇ ਇਮਾਨਦਾਰੀ ਦੀਆਂ ਵੱਡੀਆਂ-ਵੱਡੀਆਂ ਫੜ੍ਹਾਂ ਮਾਰੀਆਂ, ਪਰ ਉਹ ਸੋਚਦਾ ਇਹ ਤਾਂ ਕੋਈ ਗੱਲ ਨਾ ਹੋਈ ਕਿ ਹੁਣ ਨੌਕਰੀ ਲਈ ਸਿਫ਼ਾਰਸ਼ ਦੀ ਲੋੜ ਪਵੇ। ਉਸਨੇ ਤਾਂ ਪੜ੍ਹਾਈ ਵੀ ਬਹੁਤ ਵੱਡੀ ਯੂਨੀਵਰਸਿਟੀ ਤੋਂ ਕੀਤੀ ਸੀ ਅਤੇ ਡਿਗਰੀ ਵਿੱਚੋਂ 87% ਅੰਕ ਵੀ ਪ੍ਰਾਪਤ ਕੀਤੇ ਸੀ। ਇਸ ਲਈ ਉਸਨੇ ਆਪਣੇ ਦੋਸਤਾਂ ਦੀ ਸਿਫ਼ਾਰਸ਼ ਬਾਰੇ ਗੱਲ ਮੰਨਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਹੁਣ ਜਦੋਂ ਉਹ ਅਗਲੀ ਵਾਰ ਇਕੱਠੇ ਹੋਏ ਤਾਂ ਉਸ ਚੌਥੇ ਦੋਸਤ ਨੇ ਆਪਣੇ ਤਿੰਨਾਂ ਦੋਸਤਾਂ ਨੂੰ ਕਿਹਾ ਕਿ ਜਦੋਂ ਅਸੀਂ ਹਰ ਵਾਰੀ ਮਿਲਦੇ ਹਾਂ ਤਾਂ ਹਮੇਸ਼ਾ ਤੋਂ ਹੀ ਆਪਾਂ ਇਮਾਨਦਾਰੀ ਦੇ ਵਿਸ਼ੇ 'ਤੇ ਬਹਿਸ ਕਰਦੇ ਆਏ ਹਾਂ ਕਿ ਭਵਿੱਖ ਵਿੱਚ ਕਦੇ ਵੀ ਇਮਾਨਦਾਰੀ ਨਹੀਂ ਛੱਡਾਂਗੇ ਅਤੇ ਇਹ ਪ੍ਰਣ ਲਿਆ ਸੀ ਕਿ ਜ਼ਿੰਦਗੀ ਵਿੱਚ ਕੋਈ ਵੀ ਬੇਈਮਾਨੀ ਨਹੀਂ ਕਰਾਂਗੇ। ਉਸਨੇ ਕਿਹਾ, ਤੁਸੀਂ ਤਿੰਨੇ ਮੈਨੂੰ ਇਹ ਦੱਸੋ ਕਿ ਤੁਸੀਂ ਤਿੰਨਾਂ ਨੇ ਆਪਣੀ ਨੌਕਰੀ ਬਿਨਾਂ ਸਿਫ਼ਾਰਸ਼ ਤੋਂ ਲਈ ਹੈ? ਪਹਿਲਾਂ ਤਾਂ ਉਹ ਤਿੰਨੇ ਇੱਕ ਦੂਜੇ ਦੇ ਮੂੰਹ ਵੱਲ ਵੇਖਣ ਲੱਗੇ। ਪਰ ਉਹ ਆਪਣੇ ਦੋਸਤ ਦੇ ਸਾਹਮਣੇ ਜ਼ਿਆਦਾ ਦੇਰ ਨਾ ਟਿਕ ਸਕੇ ਅਤੇ ਫਿਰ ਉਹ ਮੰਨ ਗਏ ਕਿ ਉਹਨਾਂ ਨੇ ਇਹ ਨੌਕਰੀ ਸਿਫ਼ਾਰਸ਼ ਅਤੇ ਪੈਸੇ ਦੇ ਆਧਾਰ 'ਤੇ ਲਈ ਹੈ। ਫਿਰ ਇਸ ਨਾਰਾਜ਼ਗੀ ਦੇ ਚੱਲਦੇ ਹੌਲੀ-ਹੌਲੀ ਇੱਕ-ਇੱਕ ਦੋਸਤ ਘਟਦਾ ਗਿਆ ਅਤੇ ਅਖੀਰ ਵਿੱਚ ਚੌਥਾ ਦੋਸਤ ਇਕੱਲਾ ਰਹਿ ਗਿਆ।
ਹੁਣ ਜਦੋਂ ਵੀ ਕੋਈ ਨੌਕਰੀ ਦੇ ਫਾਰਮ ਨਿਕਲਦੇ ਤਾਂ ਉਹ ਆਪਣੀ ਪੜ੍ਹਾਈ ਦੇ ਆਧਾਰ 'ਤੇ ਫਾਰਮ ਭਰ ਦਿੰਦਾ। ਜਦੋਂ ਵੀ ਨੌਕਰੀ ਲਈ ਇੰਟਰਵਿਊ ਹੁੰਦੀ, ਉਹ ਪ੍ਰਸ਼ਨਾਂ ਦੇ ਉੱਤਰ ਬੜੇ ਹੀ ਵਿਸ਼ਵਾਸ ਅਤੇ ਦ੍ਰਿੜਤਾ ਨਾਲ ਦਿੰਦਾ ਅਤੇ ਉਸਨੂੰ ਹਰ ਵਾਰੀ ਇਹੀ ਲੱਗਦਾ ਕਿ ਉਸਨੂੰ ਪੱਕਾ ਨੌਕਰੀ ਮਿਲ ਜਾਵੇਗੀ, ਪਰ ਹਮੇਸ਼ਾ ਹੀ ਉਸਦੇ ਉਲਟ ਹੁੰਦਾ। ਕਦੇ-ਕਦੇ ਉਸਦੇ ਤਿੰਨਾਂ ਦੋਸਤਾਂ ਵਿੱਚੋਂ ਕੋਈ ਨਾ ਕੋਈ ਉਸਨੂੰ ਰਸਤੇ ਵਿੱਚ ਮਿਲ ਜਾਂਦਾ, ਤਾਂ ਚੌਥਾ ਦੋਸਤ ਇਹੀ ਕਹਿੰਦਾ ਕਿ ਜਿੱਥੇ ਵੀ ਤੁਸੀਂ ਕੰਮ ਕਰਦੇ ਹੋ, ਪੂਰੀ ਇਮਾਨਦਾਰੀ ਨਾਲ ਕਰਨਾ, ਪਰ ਉਹ ਅੱਗੋਂ ਹੱਸਣ ਲੱਗ ਪੈਂਦੇ। ਹੁਣ ਉਸਦੇ ਮਾਤਾ-ਪਿਤਾ ਵੀ ਅੱਕ ਚੁੱਕੇ ਸਨ ਤੇ ਉਹ ਵੀ ਕਹਿਣ ਲੱਗੇ ਕਿ ਆਪਣੇ ਦੋਸਤਾਂ ਦੀ ਗੱਲ ਮੰਨ ਲੈ, ਤਾਂ ਜੋ ਤੈਨੂੰ ਵੀ ਕੋਈ ਨਾ ਕੋਈ ਨੌਕਰੀ ਮਿਲ ਜਾਵੇ। ਪਰ ਉਹਨਾਂ ਦਾ ਪੁੱਤਰ, ਚੌਥਾ ਦੋਸਤ, ਆਪਣੀ ਇਮਾਨਦਾਰੀ ਨੂੰ ਕਿਸੇ ਵੀ ਕੀਮਤ ਦਾਅ 'ਤੇ ਨਹੀਂ ਲਾਉਣਾ ਚਾਹੁੰਦਾ ਸੀ। ਕੁਝ ਦਿਨਾਂ ਬਾਅਦ ਉਸਨੇ ਅਖ਼ਬਾਰ ਵਿੱਚ ਪੜ੍ਹਿਆ ਕਿ ਇੱਕ ਕੰਪਨੀ ਨੂੰ ਪੰਜ ਇੰਜੀਨੀਅਰ ਮੁੰਡਿਆਂ ਦੀ ਜ਼ਰੂਰਤ ਹੈ, ਤਾਂ ਉਸਨੇ ਆਪਣੀ ਪੜ੍ਹਾਈ ਦਾ ਵੇਰਵਾ ਉਸ ਪਤੇ 'ਤੇ ਭੇਜ ਦਿੱਤਾ। ਉਸਨੂੰ ਵੀ ਹੁਣ ਇੰਝ ਲੱਗਣ ਲੱਗਿਆ ਕਿ ਐਵੇਂ ਸਮਾਂ ਹੀ ਖ਼ਰਾਬ ਹੋਣਾ ਹੈ, ਨੌਕਰੀ ਤਾਂ ਕੋਈ ਮਿਲਣੀ ਨਹੀਂ। ਪਰ ਉਹ ਸਮੇਂ ਦਾ ਬਹੁਤ ਪਾਬੰਦ ਸੀ। ਜਿਸ ਜਗ੍ਹਾ ਉਹਨਾਂ ਨੇ ਇੰਟਰਵਿਊ ਲਈ ਮੁੰਡਿਆਂ ਨੂੰ ਬੁਲਾਇਆ ਸੀ, ਉਸਨੇ ਆਪਣਾ ਸਾਈਕਲ ਚੁੱਕਿਆ ਅਤੇ ਇੰਟਰਵਿਊ ਤੋਂ ਅੱਧਾ ਘੰਟਾ ਪਹਿਲਾਂ ਹੀ ਉੱਥੇ ਪਹੁੰਚ ਗਿਆ ਅਤੇ ਉਸਨੇ ਕੱਪੜੇ ਵੀ ਠੀਕ-ਠਾਕ ਜਿਹੇ ਪਾਏ ਹੋਏ ਸਨ। ਉੱਥੇ ਇੰਟਰਵਿਊ ਲਈ ਵੱਡੇ-ਵੱਡੇ ਮੰਤਰੀਆਂ ਦੇ ਮੁੰਡੇ ਪਹੁੰਚੇ ਹੋਏ ਸਨ ਅਤੇ ਕਾਫ਼ੀ ਸਿਫ਼ਾਰਸ਼ਾਂ ਵਾਲੇ ਵੀ ਸਨ। ਇਹ ਦੇਖ ਕੇ ਉਸਨੂੰ ਹੁਣ ਤਾਂ ਪੱਕਾ ਹੀ ਯਕੀਨ ਹੋ ਗਿਆ ਸੀ ਕਿ ਉਸਨੂੰ ਸ਼ਾਇਦ ਹੀ ਨੌਕਰੀ ਮਿਲੇ। ਪਰ ਉਸਨੂੰ ਆਪਣੀ ਇਮਾਨਦਾਰੀ ਅਤੇ ਪਰਮਾਤਮਾ 'ਤੇ ਪੂਰਾ ਪੱਕਾ ਵਿਸ਼ਵਾਸ ਸੀ। ਕੁਝ ਸਮੇਂ ਬਾਅਦ ਇੰਟਰਵਿਊ ਸ਼ੁਰੂ ਹੋ ਗਈ। ਉੱਥੇ ਕੁੱਲ 40 ਲੜਕੇ ਇੰਟਰਵਿਊ ਲਈ ਪਹੁੰਚੇ ਹੋਏ ਸਨ। ਉਸ ਦਾ 13ਵਾਂ ਨੰਬਰ ਸੀ। ਜਦੋਂ ਉਸ ਦੀ ਵਾਰੀ ਆਈ ਤਾਂ ਉਹ ਇੰਟਰਵਿਊ ਲਈ ਅੰਦਰ ਗਿਆ। ਅੰਦਰ ਗਿਆ ਤਾਂ ਦੇਖਿਆ ਕਿ ਵਿਦੇਸ਼ੀ ਕੰਪਨੀ ਹੋਣ ਕਰਕੇ ਇੰਟਰਵਿਊ ਵੀ ਵਿਦੇਸ਼ੀ ਹੀ ਲੈ ਰਹੇ ਸਨ। ਉਹਨਾਂ ਨੇ ਉਸਨੂੰ 25 ਦੇ ਕਰੀਬ ਸਵਾਲ ਪੁੱਛੇ। ਉਸਨੇ ਉਹਨਾਂ ਦਾ ਜਵਾਬ ਬੜੇ ਹੀ ਵਿਸ਼ਵਾਸ ਨਾਲ ਦਿੱਤਾ। ਇੰਟਰਵਿਊ ਖ਼ਤਮ ਹੋਣ ਤੋਂ ਬਾਅਦ ਉਹਨਾਂ ਚਾਰਾਂ ਵਿਦੇਸ਼ੀ ਆਦਮੀਆਂ ਨੇ ਸੀਟ ਤੋਂ ਖੜ੍ਹੇ ਹੋ ਕੇ ਉਸ ਨਾਲ ਹੱਥ ਮਿਲਾਇਆ ਅਤੇ ਉਸਨੂੰ ਮੌਕੇ 'ਤੇ ਹੀ ਨਿਯੁਕਤੀ ਪੱਤਰ ਦੇ ਦਿੱਤਾ ਤੇ ਜਹਾਜ਼ ਦੀ ਟਿਕਟ ਵੀ ਦਿੱਤੀ ਅਤੇ ਹੋਰ ਸਮਾਨ ਲੈਣ ਲਈ 10,000 ਅਮਰੀਕੀ ਡਾਲਰ ਨਕਦ ਦੇ ਦਿੱਤੇ। ਇਸ ਤੋਂ ਇਲਾਵਾ ਭਾਰਤੀ ਕਰੰਸੀ ਮੁਤਾਬਿਕ 10 ਲੱਖ ਮਹੀਨੇ ਦੀ ਤਨਖ਼ਾਹ ਫਿਕਸ ਕਰ ਦਿੱਤੀ। ਉਹ ਜਦੋਂ ਬਾਹਰ ਆਇਆ ਤਾਂ ਉਸ ਦੀਆਂ ਅੱਖਾਂ ਵਿੱਚੋਂ ਹੰਝੂ ਚੱਲ ਪਏ ਅਤੇ ਸਾਰੇ ਜਣੇ ਉਸਨੂੰ ਦੇਖ ਕੇ ਹੈਰਾਨ ਰਹਿ ਗਏ। ਕਿਸੇ ਸਿਆਸੀ ਲੀਡਰ ਨੇ ਉਸਨੂੰ ਪੁੱਛਿਆ ਕਿ ਕੀ ਹੋਇਆ ਹੈ, ਤਾਂ ਉਸਨੇ ਉੱਤਰ ਦਿੱਤਾ ਕਿ ਜੇਕਰ ਸਾਡੇ ਦੇਸ਼ ਵਿੱਚ ਵਿਦੇਸ਼ੀ ਇੰਟਰਵਿਊ ਲੈਣ ਲਈ ਆ ਜਾਣ ਤਾਂ ਕਈਆਂ ਦੀ ਇਮਾਨਦਾਰੀ ਜ਼ਿੰਦਾ ਬਚ ਜਾਵੇਗੀ। ਦੋਸਤੋ, ਤੁਹਾਨੂੰ ਇਹ ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ।